ਜੀ, ਦੇਖੋ, SultanpurLodhi ਸਾਹਿਬ ਵਿਖੇ ਤਾਂ ਬਹੁਤ ਵਧੀਆ ਸੰਗਤਾਂ ਦੇ ਵਿੱਚ ਉਤਸ਼ਾਹ ਦੇਖਿਆ ਜਾ ਰਿਹਾ। ਜੇਕਰ ਅਸੀਂ ਗੱਲ ਕਰੀਏ ਬਟਾਲੇ ਦੀ ਧਰਤੀ ਤੇ, ਉੱਥੇ ਕਿਹੋ ਜਿਹੀਆਂ ਤਿਆਰੀਆਂ ਆ?
ਮੈਂ ਉੱਥੇ ਵਿਆਹ ਵਰਗਾ ਮਾਹੌਲ ਆ, ਕਿਤੇ ਜਲੇਬੀਆਂ ਦੇ ਭੰਡਾਰ, ਕਿਤੇ ਮਠਿਆਈਆਂ ਦੇ ਭੰਡਾਰ, ਕਿਤੇ ਪਿਛਲੇ ਦਿਨਾਂ 'ਚ ਗੁਣੇ, ਕਿਤੇ ਬਿੱਦ ਦੇ ਪ੍ਰਸ਼ਾਦ ਰੂਪੀ ਲੰਗਰਾਂ 'ਚ ਵੰਡੇ ਜਾ ਰਹੇ, ਕਿਤੇ ਚਾਹ ਪਕੌੜਿਆਂ ਦੇ ਲੰਗਰ ਲੱਗੇ ਆ। ਔਰ ਬਟਾਲੇ ਨੂੰ ਇਸ ਤਰ੍ਹਾਂ ਸਜਾਇਆ, ਗੁਰਦੁਆਰਾ ਸਾਹਿਬਾਨ ਨੂੰ ਇਸ ਤਰ੍ਹਾਂ ਵਧੀਆ ਲਾਈਟਿੰਗ ਸ਼ਾਮਿਆਨੇ ਲਾ ਕੇ ਸਜਾਇਆ ਗਿਆ, ਜਿਵੇਂ ਵਾਕਈ ਕੋਈ ਵਿਆਹ ਵਾਲਾ ਮਾਹੌਲ ਹੋਵੇ। ਆਪਾਂ ਵਿਆਹ ਨਹੀਂ, ਵਿਆਹ ਪੁਰਬ ਦੀ ਯਾਦ, ਜੋੜ ਮੇਲਾ ਮਨਾ ਰਹੇ ਹਾਂ। ਪਰ ਮੈਂ ਸਮਝਦਾ ਗੁਰੂ ਨਾਨਕ ਸਾਹਿਬ ਦਾ ਸਿਧਾਂਤ ਮੰਨੀਏ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ, ਕਿਰਤ ਕਰੋ, ਨਾਮ ਜਪੋ, ਵੰਡ ਛਕੋ ਦਾ ਸਿਧਾਂਤ ਅਪਣਾਉਣਾ ਚਾਹੀਦਾ। ਅੱਜ ਮੈਂ ਤੁਹਾਡੇ ਮਾਧਿਅਮ ਰਾਹੀਂ ਬੇਨਤੀ ਕਰਨੀ ਚਾਹੁੰਦਾ, ਤੁਹਾਡਾ ਲਾਈਵ ਚੱਲ ਰਿਹਾ, ਮੈਂ ਜੁਗ ਟੀਵੀ ਦਾ, ਜੁਗ ਪੰਜਾਬੀ ਦਾ, Punjabi Live Tv ਦਾ ਧੰਨਵਾਦ ਕਰਨਾ ਚਾਹੁੰਦਾ। ਤੁਸੀਂ ਬੜਾ ਵੱਡਾ ਉਪਰਾਲਾ ਕੀਤਾ। ਅੱਜ ਸੰਸਾਰ ਭਰ 'ਚ ਬੈਠੇ ਲੋਕ ਸੰਗਤਾਂ ਨੂੰ ਤੁਸੀਂ ਇਹ NagarKirtan ਦੇ ਦ੍ਰਿਸ਼ ਵਿਖਾ ਰਹੇ ਹੋ। ਜਿਹੜੀਆਂ ਸੰਗਤਾਂ ਨਹੀਂ ਪਹੁੰਚ ਸਕੀਆਂ, ਉੱਥੋਂ ਨਤਮਸਤਕ ਹੋਣਗੀਆਂ। ਸੋ ਮੈਂ ਤੁਹਾਡਾ ਵਿਸ਼ੇਸ਼ ਕਰਕੇ ਧੰਨਵਾਦ ਵੀ ਕਰਨਾ ਔਰ ਇੱਕ ਸੁਨੇਹਾ ਨੌਜਵਾਨਾਂ ਨੂੰ ਦੇਣਾ ਚਾਹੁੰਦਾ, ਨਸ਼ਿਆਂ ਦਾ ਤਿਆਗ ਕਰੀਏ, ਪਤਿਤਪੁਣੇ ਦੀ ਜੂਠ ਛੱਡੀਏ ਔਰ ਗੁਰੂ ਨਾਨਕ ਸਾਹਿਬ ਦੇ ਪਰਉਪਕਾਰਾਂ ਨੂੰ ਯਾਦ ਕਰਦੇ ਹਾਂ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦੇ ਭਲੇ ਦੀ ਗੱਲ ਕਰੀਏ। ਬਹੁਤ ਬਹੁਤ ਸੰਗਤਾਂ ਨੂੰ ਬਟਾਲੇ ਪਹੁੰਚਣ ਤੇ ਵੀ ਜੀ ਆਇਆਂ ਆਖਾਂਗੇ। ਇੱਥੋਂ ਚੱਲੀਆਂ ਨੇ, ਇਹਨਾਂ ਦਾ ਧੰਨਵਾਦ ਕਰਦੇ ਹਾਂ, ਵਧਾਈ ਦਿੰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਔਰ ਇਹ ਸਨ ਸਾਡੇ ਨਾਲ ਮਾਨਯੋਗ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਬਟਾਲੇ ਤੋਂ ਜੇਐੱਸ ਗੋਰਾ ਜੀ, ਕਿ ਜਿਨ੍ਹਾਂ ਨੇ ਇਸ ਵਿਆਹ ਪੁਰਬ ਦੀ ਯਾਦ ਵਿੱਚ ਜੋ NagarKirtan ਇਹ ਸਜਾਇਆ ਗਿਆ ਹੈ, ਉਸ NagarKirtan ਦੇ ਵਿੱਚ ਸੰਗਤਾਂ ਦੇ ਨਾਲ ਨਾਲ ਚੱਲ ਰਹੇ ਨੇ। ਤੁਸੀਂ ਦੇਖ ਸਕਦੇ ਹੋ ਕਿ ਇਸ ਵੇਲੇ ਇਹ ਜੋ NagarKirtan ਦੇ ਤੁਸੀਂ ਸਿੱਧੇ ਦ੍ਰਿਸ਼ ਦੇਖ ਰਹੇ ਹੋ।